ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਰਸਮੀਸੀ ਮਸਾਲਾ ਅਰਬੀ। ਇਹ ਸਬਜ਼ੀ ਝਟਪਟ ਹੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਆਓ ਸਬਜ਼ੀ ਬਣਾਉਣਾ ਸਟਾਰਟ ਕਰਦੇ ਹਾਂ। ਇੱਥੇ ਮੈਂ ਅੱਧਾ ਕਿਲੋ ਅਰਬੀ ਲਈ ਹੈ, ਜਿਹਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ। ਛਿੱਲ ਕੇ ਤੇ ਇਸ ਸ਼ੇਪ ਦੇ ਵਿੱਚ ਆਪਾਂ ਕੱਟ ਕਰ ਲਵਾਂਗੇ। ਤੁਸੀਂ ਮਨਚਾਹੀ ਸ਼ੇਪ ਦੇ ਵਿੱਚ ਕੱਟ ਕਰ ਸਕਦੇ ਹੋ। ਅਰਬੀ ਵਿੱਚ ਨਮਕ ਪਾ ਕੇ ਇਸ ਨੂੰ ਆਪਾਂ 20 ਮਿੰਟ ਲਈ ਸਾਈਡ ਤੇ ਰੱਖ ਦਵਾਂਗੇ। ਤੁਸੀਂ ਨਮਕ ਆਪਣੇ ਅਕੋਰਡਿੰਗ ਪਾ ਸਕਦੇ ਹੋ। ਵੈਸੇ ਨਮਕ ਅਰਬੀ 'ਚ ਖੁੱਲ੍ਹਾ ਹੀ ਪੈਂਦਾ ਹੈ ਕਿ ਸਾਰੀ ਕੋਟਿੰਗ ਜਿਹੜੀ ਹੈ ਚੰਗੀ ਤਰ੍ਹਾਂ ਨਮਕ ਦੀ ਹੋ ਜਾਵੇ ਅਰਬੀ ਦੇ ਉੱਪਰ।
ਅਰਬੀ ਨੂੰ ਅੱਧਾ ਘੰਟਾ ਲੂਣ ਲਾ ਕੇ ਰੱਖ ਲਿਆ ਸੀ। ਅੱਧੇ ਘੰਟੇ ਬਾਅਦ ਆਪਾਂ ਤਿੰਨ ਚਾਰ ਪਾਣੀ ਨਾਲ ਵਾਸ਼ ਕਰ ਲਵਾਂਗੇ। ਪੈਨ ਦੇ ਵਿੱਚ ਆਪਾਂ ਸਰਸੋਂ ਦਾ ਤੇਲ ਲੈ ਲਾਂਗੇ। ਜਿਵੇਂ ਗਰਮ ਹੋ ਜਾਵੇ, ਇਸ ਦੇ ਵਿੱਚ ਪਾਵਾਂਗੇ ਅਰਬੀ।
ਅਰਬੀ ਨੂੰ ਹੁਣ ਫਰਾਈ ਕਰ ਲਵਾਂਗੇ।
ਸਾਡੀ ਚੰਗੀ ਤਰ੍ਹਾਂ ਅਰਬੀ ਜਿਹੜੀ ਹੈ ਫਰਾਈ ਹੋ ਚੁੱਕੀ ਹੈ। ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ। ਇਸ ਤਰ੍ਹਾਂ ਆਪਾਂ ਸਾਰੀ ਦੀ ਸਾਰੀ ਅਰਬੀ ਜਿਹੜੀ ਹੈ ਉਹ ਕੱਢ ਲਵਾਂਗੇ। ਸਾਈਡ ਤੇ ਸਾਡੀ ਅਰਬੀ ਫਰਾਈ ਹੋ ਰਹੀ ਹੈ, ਦੂਸਰੀ ਸਾਈਡ ਤੇ ਆਪਾਂ ਤੜਕਾ ਲਾ ਕੇ ਫਟਾਫਟ ਤਿਆਰ ਕਰ ਲਵਾਂਗੇ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ। ਇਸ ਦੇ ਵਿੱਚ ਪਾਵਾਂਗੇ 1 ਟੇਬਲ ਸਪੂਨ ਜੀਰਾ। ਤੁਸੀਂ ਚਾਹੋ ਤਾਂ ਭੁੰਨਿਆ ਹੋਇਆ ਵੀ ਯੂਜ਼ ਕਰ ਸਕਦੇ ਹੋ। ਇਸ ਦੇ ਵਿੱਚ ਪਾਵਾਂਗੇ ਲਸਣ ਅਦਰਕ ਦੀ ਪੇਸਟ ਤੇ ਨਾਲ ਹਰੀਆਂ ਮਿਰਚਾਂ, ਜਿਹਨੂੰ ਮੈਂ ਹਾਫ ਸਾਈਜ਼ ਦੇ ਵਿੱਚ ਕੱਟ ਕਰ ਲਿਆ। ਵੀ ਲਸਣ ਅਦਰਕ ਨੂੰ ਭੁੰਨ ਲਵਾਂਗੇ।
ਚੌਪ ਕੀਤੇ ਹੋਏ ਪਿਆਜ਼ ਪਾਵਾਂਗੇ। ਪਿਆਜ਼ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਵਾਂਗੇ।
ਪਿਆਜ਼ ਨੂੰ ਆਪਾਂ ਕਰਾਂਗੇ ਹਲਕਾ ਜਿਹਾ ਗੁਲਾਬੀ। ਜਦੋਂ ਇਹਦਾ ਕੱਚਾਪਨ ਦੂਰ ਹੋ ਜਾਵੇ, ਤਦ ਇਹਦੇ ਵਿੱਚ ਟਮਾਟਰ ਐਡ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਪਿਆਜ਼ ਦਾ ਕਲਰ ਅੱਗੇ ਨਾਲੋਂ ਕਾਫੀ ਚੇਂਜ ਹੋ ਗਿਆ ਹੈ। ਇਸ ਤੋਂ ਬਾਅਦ ਆਪਾਂ ਐਡ ਕਰਾਂਗੇ ਚੌਪ ਕੀਤੇ ਟਮਾਟਰ।
ਚੌਪ ਕੀਤੇ ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਮਸਾਲੇ ਦੇ ਵਿੱਚ।
ਨਮਕ ਸਵਾਦ ਅਨੁਸਾਰ, 1 ਟੇਬਲ ਸਪੂਨ ਹਲਦੀ ਪਾਊਡਰ, 1 ਟੇਬਲ ਸਪੂਨ ਧਨੀਆ ਪਾਊਡਰ, 1/4 ਟੇਬਲ ਸਪੂਨ ਲਾਲ ਮਿਰਚ ਐਂਡ ਹਾਫ ਟੇਬਲ ਸਪੂਨ ਦੇਗੀ ਮਿਰਚ।
ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ।
ਮਸਾਲੇ ਨੂੰ ਆਪਾਂ 2-3 ਮਿੰਟ ਹੋਰ ਭੁੰਨਾਂਗੇ। ਮੈਂ 2 ਟੇਬਲ ਸਪੂਨ ਪਾਣੀ ਦੇ ਪਾਇਆ। ਇਹਦੇ ਵਿੱਚ ਜਿਹੜੇ ਮਸਾਲੇ ਆਪਾਂ ਐਡ ਕੀਤੇ ਆ, ਇਹ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਰਚ ਜਾਣਗੇ। ਇਸ ਨੂੰ ਆਪਾਂ ਉਨਾ ਚਿਰ ਤੱਕ ਹੁਣ ਭੁੰਨਾਂਗੇ ਜਿੰਨਾ ਚਿਰ ਤੱਕ ਮਸਾਲਾ ਤੇਲ ਨਾ ਛੱਡ ਦੇਵੇ।
ਹੁਣ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਮਲਾਈ। ਤੁਸੀਂ ਕਰਡ ਵੀ ਪਾ ਸਕਦੇ ਹੋ। ਜੇ ਤੁਸੀਂ ਕਰਡ ਪਾਣਾ ਹੈ ਤੇ ਮਸਾਲੇ ਨੂੰ ਥੋੜਾ ਠੰਡਾ ਕਰਕੇ ਫਿਰ ਪਾਣਾ। ਜੇ ਅਸੀਂ ਗਰਮ ਗਰਮ ਮਸਾਲੇ ਦੇ ਵਿੱਚ ਦਹੀਂ ਪਾ ਦਈਏ ਤਾਂ ਉਹ ਫਟ ਜਾਂਦਾ ਹੈ। ਮੈਂ ਇੱਕ ਦੋ ਵਾਰੀ ਟਰਾਈ ਕੀਤਾ ਸੀ, ਤਦ ਤੁਹਾਨੂੰ ਦੱਸ ਰਹੀ ਹਾਂ। ਗਰਮ ਮਸਾਲੇ ਦੇ ਵਿੱਚ ਮਲਾਈ ਤੁਸੀਂ ਐਡ ਕਰ ਸਕਦੇ ਹੋ। ਮਲਾਈ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਲਵਾਂਗੇ। ਮਸਾਲਾ ਸਾਡਾ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਦੇ ਵਿੱਚ ਫਰਾਈ ਕੀਤੀ ਅਰਬੀ ਐਡ ਕਰ ਦਵਾਂਗੇ। ਅਰਬੀ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਲਵਾਂਗੇ। ਮੈਂ ਜਿਸ ਕੱਪ 'ਚ ਮਲਾਈ ਲਈ ਸੀ, ਉਸੇ ਕੱਪ ਦੇ ਵਿੱਚ ਹੀ ਥੋੜਾ ਜਿਹਾ ਪਾਣੀ ਐਡ ਕਰਕੇ ਇਸ ਦੇ ਵਿੱਚ ਪਾਣੀ ਪਾ ਦੇਵਾਂਗੇ। ਤੁਸੀਂ ਆਪਣੇ ਅਕੋਰਡਿੰਗ ਪਾਣੀ ਪਾ ਸਕਦੇ ਹੋ। ਜੇ ਤੁਹਾਨੂੰ ਜ਼ਿਆਦਾ ਤਰੀ ਵਾਲੀ ਸਬਜ਼ੀ ਚਾਹੀਦੀ ਹੈ, ਫਿਰ ਤੁਸੀਂ ਹੋਰ ਥੋੜਾ ਪਾਣੀ ਐਡ ਕਰ ਸਕਦੇ ਹੋ, ਬਟ ਮੈਨੂੰ ਰਸਮਿਸੀ ਸਬਜ਼ੀ ਚਾਹੀਦੀ ਹੈ, ਇਸ ਲਈ ਮੈਂ ਥੋੜਾ ਜਿਹਾ ਪਾਣੀ ਐਡ ਕਰ ਰਹੀ ਹਾਂ।
ਢੱਕਣ ਦੇਣ ਤੋਂ ਬਾਅਦ ਸਿਮ ਗੈਸ ਤੇ 8 ਮਿੰਟ ਲਈ ਸਬਜ਼ੀ ਨੂੰ ਪਕਾਵਾਂਗੇ।
7-8 ਮਿੰਟ ਬਾਅਦ ਤੁਸੀਂ ਦੇਖ ਸਕਦੇ ਹੋ, ਸਬਜ਼ੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੈ। ਹੁਣ ਇਸ ਦੇ ਵਿੱਚ ਐਡ ਕਰਾਂਗੇ ਕਸੂਰੀ ਮੇਥੀ।
ਹਾਫ ਟੇਬਲ ਸਪੂਨ ਗਰਮ ਮਸਾਲਾ, 1/4 ਟੇਬਲ ਸਪੂਨ ਆਮਚੂਰ ਪਾਊਡਰ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਅਰਬੀ ਦੇ ਵਿੱਚ। ਸਬਜ਼ੀ ਦੇ ਉੱਪਰ ਪਾਵਾਂਗੇ ਹਰਾ ਧਨੀਆ। ਸੋ ਸਾਡੀ ਰਸਮੀਸੀ ਅਰਬੀ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਬਾਕਸ 'ਚ ਲਿਖ ਕੇ ਜ਼ਰੂਰ ਦੱਸਿਓ। ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਨਾਲ।